ਉਹ ਹੋਰ ਫਿਰ ਚਾਚਾ ਕੀ ਬਣਿਆ ਪਤੰਦਰਾ? ਮੈਂ ਤੈਨੂੰ ਕਿਹਾ ਸੀ ਵੀ ਕੋਈ ਛੋਟੀ ਮੋਟੀ ਕੁਰਸੀ ਜੀ ਮੈਨੂੰ ਵੀ ਦੇ ਦਿੰਦਾ, ਚੱਲ ਇੱਜ਼ਤ ਜੀ ਰਹਿ ਜਾਂਦੀ ਆ ਬੰਦੇ ਦੀ। ਉਹ ਤੈਨੂੰ ਪਤਾ ਹੀ ਆ ਮਹਿੰਦਿਆ, ਹੁਣ ਤੂੰ ਕਿਹੜਾ ਨਿਆਣਾ ਪਤੰਦਰਾ, ਇੱਜ਼ਤਾਂ ਤਾਂ ਸਾਲੀਆਂ ਆਪਦੀਆਂ ਬਚਾਉਣ ਦਾ ਮਸਲਾ ਖੜਾ ਹੋਇਆ ਪਿਆ। ਬੰਦੇ ਸਾਲੇ ਵੱਧ ਗਏ, ਉਹਦੇ ਸਾਲੇ ਘਟ ਗਏ। ਜੇ ਦੰਨੇ ਆ ਤਾਂ ਮਰਦੇ ਆ, ਜੇ ਨਹੀਂ ਦੰਦੇ ਤਾਂ ਮਰਦੇ ਆ। ਉਹ ਤਾਂ ਠੀਕ ਆ ਚਾਚਾ, ਮੈਂ ਤਾਂ ਪਤੰਦਰਾ ਤੈਨੂੰ ਬਾਹਲਾ ਵੱਡਾ ਵੀ ਮੰਗਦਾ ਨਹੀਂ ਵੀ ਚੱਲ ਛੋਟੀ ਮੋਟੀ ਜੀ ਕੋਈ ਕੁਰਸੀ ਦੇ ਦੇ। ਹੁਣ ਬੁਢਾਪਾ ਆ ਗਿਆ, ਮੈਂ ਕਿਹਾ ਕਾਹਨੂੰ ਗੋਹੇ ਕੂੜੇ ਚ ਰੁਲਣਾ, ਚੱਲ ਟਾਈਮ ਜਿਹਾ ਪਾਸ ਹੋਈ ਜਾਊ। ਉਹ ਤੈਨੂੰ ਕੀ ਦੱਸਾਂ ਮਹਿੰਦਿਆ, ਬਸ ਆ ਟਾਈਮ ਪਾਸ ਵਾਲਿਆਂ ਨੇ ਲੈ ਲਿਆ ਮੈਨੂੰ, ਨਹੀਂ ਕਿਤੇ ਚਾਚਾ ਤੇਰਾ ਥੱਕਦਾ ਸੀ। ਤੇਰੇ ਚਾਚੇ ਨੂੰ ਤਾਂ ਫੌੜੀਆਂ ਫੜਾਤੀਆਂ ਐਤਕੀ ਇਹਨਾਂ ਨੇ। ਉਹ ਗੱਲ ਤਾਂ ਤੇਰੀ ਠੀਕ ਆ ਚਾਚਾ, ਮੈਨੂੰ ਵੈਸੇ ਲੱਗਦਾ ਨਹੀਂ ਸੀ, ਮੈਨੂੰ ਤਾਂ ਐਂ ਸੀ ਵੀ ਚੱਲ ਚਾਚਾ ਜ਼ੋਰ ਜ਼ਾਰ ਲਾ ਕੇ ਲੈ ਜੂ ਐਤਕੀ। ਹੁਣ ਮੈਨੂੰ ਕੀ ਪਤਾ ਸੀ ਪਤੰਦਰਾ ਵੀ ਤੈਨੂੰ ਵੀ ਫੌੜੀਆਂ ਲੈਣੀਆਂ ਪੈਣਗੀਆਂ। ਉਹ ਤੈਨੂੰ ਕੀ ਦੱਸਾਂ ਮਹਿੰਦਿਆ, ਪਤੰਦਰਾ ਪੌੜੀਆਂ ਵੀ ਦੋ ਲੈਣੀਆਂ ਪੈ ਗਈਆਂ। ਜਦੋਂ ਤੁਰਨ ਲੱਗਦਾ ਇੱਕ ਪਾਸਿਓਂ ਨਤੀਸ਼ ਕੁਮਾਰ ਖਿੱਚ ਲੈਂਦਾ, ਇੱਕ ਪਾਸਿਓਂ ਨਾਇਡੂ ਖਿੱਚ ਲੈਂਦਾ। ਆਪਦੀ ਭਾਈ ਮਰਜ਼ੀ ਨਾਲ ਤਾਂ ਤੁਰਨੋਂ ਵੀ ਗਿਆ ਮੈਂ।
Subscribe now and press the bell icon. Never miss an update.